ਘੋੜਿਆਂ ਦੀ ਮੰਡੀ ਜਗਰਾਓਂ, ਜਿੱਥੇ ਘੋੜਿਆਂ ਦੇ ਸ਼ੌਕੀਨ ਤੇ ਆਪਣੇ ਮੇਲੀਆਂ ਨੂੰ ਮਿਲਣ ਵਾਸਤੇ ਦੂਰੋਂ ਨੇੜਿਓਂ ਆਏ ਨੇ, ਉੱਥੇ ਕਲਾ ਜਗਤ ਨਾਲ ਜੁੜੀਆਂ ਹੋਈਆਂ ਹਸਤੀਆਂ ਵੀ ਪਹੁੰਚੀਆਂ ਨੇ ਔਰ ਇੱਕ ਬੜਾ ਮਕਬੂਲ ਨਾਮ ਹੈ, ਪੁਰਾਣੇ ਸਮਿਆਂ ਦਾ ਨਾਮ, ਜਿਨ੍ਹਾਂ ਨੂੰ ਅਸੀਂ ਅਖਾੜਿਆਂ ਤੋਂ ਸੁਣਦੇ ਆ ਰਹੇ ਹਾਂ ਤੇ ਵੱਡੇ ਹੋਏ ਹਾਂ, ਅੱਜ ਵੀ ਉਹ ਆਵਾਜ਼ ਉਵੇਂ ਅ, ਮਕਬੂਲ ਹੈ, ਲੋਕਾਂ ਦੇ ਵਿੱਚ ਬੜੀ ਲੋਕਪ੍ਰਿਯ ਹੈ, ਹਰਦੇਵ ਮਾਹੀ ਨੰਗਲ। ਹਰਦੇਵ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਅ, ਕਲਾ ਜਗਤ ਦੇ ਵਿੱਚ ਤਾਂ ਅਸੀਂ ਤੁਹਾਨੂੰ ਵੇਖਿਆ, ਗਾਇਕੀ ਦੇ ਵਿੱਚ ਅੱਜ ਵੀ ਤੁਸੀਂ ਓਨੇ ਮਕਬੂਲ ਹੋ। ਅੱਜ ਘੋੜੀਆਂ ਦਾ ਮੇਲਾ ਵੇਖਣ ਆਏ ਹੋ, ਇਹ ਵੀ ਸ਼ੌਂਕ ਹੈ?
ਸ਼ੌਂਕ ਹੈ ਜੀ, ਸ਼ੌਂਕ ਵੀ ਹੈਗਾ। ਬਾਕੀ ਅਸਲ ਵਿੱਚ ਮੇਲੇ ਦੇ ਪ- ਪਹਿਲਾਂ ਤੋਂ ਸ਼ੌਂਕੀ ਹਾਂ ਅਸੀਂ ਤੇ ਅੱਜ ਅਸੀਂ ਇਕੱਠੇ ਸੀਗੇ, ਬਾਈ ਆਪਣਾ ਖੁਸ਼ਦੀਪ ਚੱਠਾ, ਇਹਨਾਂ ਕੋਲ ਘੋੜੇ ਕਾਫੀ, ਘੋੜਾ ਪ- ਪਾਲਕ ਨੇ, ਘੋੜੇ ਘੋੜੀਆਂ ਕਾਫੀ ਰੱਖੇ ਹੋਏ ਨੇ ਤੇ ਚਾਰੇ ਯਾਰਾਂ ਸੀ ਪੁਰਾਣੇ, ਬਾਈ ਖੁਸ਼ਦੀਪ, ਸ਼ੇਖਰ, ਬਾਈ ਜਹੇਦਾਰ। ਤੇ ਅੱਜ ਅਸੀਂ ਬਾਈ ਕਹਿੰਦਾ ਮੇਲਾ ਲੱਗਿਆ ਉੱਥੇ, ਮੈਂ ਚਲੋ ਬਾਈ ਜਾ ਕੇ ਆਉਂਦੇ ਹਾਂ, ਗੇੜਾ ਦੇ ਕੇ ਆਉਂਦੇ ਹਾਂ ਤੇ ਨਾਲੇ ਕੋਈ ਭੈਣ ਭਰਾ ਪੁਰਾਣਾ ਮਿਲ ਜਾਂਦਾ ਕੋਈ।
ਸਾਡੀ ਵੀ ਖੁਸ਼ਕਿਸਮਤੀ ਹੈ, ਇਸੇ ਬਹਾਨੇ ਅਸੀਂ ਅਸੀਂ ਨਾ ਤੁਹਾਨੂੰ ਨਿੱਕੇ ਹੁੰਦੇ ਅਖਾੜਿਆਂ 'ਚ ਦੇਖਣ ਜਾਂਦੇ ਹੁੰਦੇ ਸੀਗੇ ਵੀ ਅੱਜ ਹਰਦੇਵ ਮਾਹੀ ਨੰਗਲ ਦਾ ਅਖਾੜਾ ਆਉਣਾ, ਸਕੂਲੋਂ ਭੱਜ ਕੇ ਜਾਂਦੇ, ਤੇ ਅੱਜ ਇੰਨੇ ਸਾਲਾਂ ਬਾਅਦ ਤੁਸੀਂ ਬਾਹਰ ਵੀ ਜਾਏ, ਹੁਣ ਵੀ ਬਾਹਰ ਵਧੀਆ ਸੈਟਲ ਹੋ ਤੇ ਇੱਕਦਮ ਸਬੱਬ ਬਣਿਆ। ਮੇਲੇ ਦੀ ਮੇਰੇ ਖਿਆਲ 'ਚ ਖਾਸੀਅਤ ਇਹੀ ਹੁੰਦੀ ਆ, ਵਿਛੜੇ ਮੇਲੇ।
ਅਸਲ ਵਿੱਚ ਨਾ ਮੇਲੇ ਜਦੋਂ ਪਹਿਲਾਂ ਮੇਲੇ, ਜਿਵੇਂ ਆਪਣੇ ਦਮਦਮਾ ਸਾਹਿਬ ਵਿਸਾਖੀ ਮੇਲਾ ਲੱਗਦਾ ਸੀ, ਉਦੋਂ ਫੋਨ ਤਾਂ ਹੁੰਦੇ ਨਹੀਂ ਸੀ।
ਬਿਲਕੁਲ।
ਨਾ ਉਦੋਂ ਮਤਲਬ ਕਿ ਹੋਰ ਸਾਧਨ ਹੁੰਦਾ ਸੀ। ਉਦੋਂ ਇੱਕ ਜਗ੍ਹਾ, ਪੱਕੀ ਜਗ੍ਹਾ ਹੁੰਦੀ ਸੀ ਵੀ ਆਪਾਂ ਹ- ਜ- ਅਗਲੇ ਸਾਲ ਫਲਾਣੀ ਥਾਂ ਤੇ ਬੈਠਾਂਗੇ। ਖਾਸ ਕਰਕੇ ਮੈਂ ਦੱਸਦਾ, ਸਾਡੀ ਭੂਆ ਜੀ ਹੋਰੇ ਆਉਂਦੇ ਹੁੰਦੇ ਤੇ ਉਹਨਾਂ ਦੀ ਖਾਸ ਜਗ੍ਹਾ ਹੁੰਦੀ ਸੀ ਵੀ ਉਹ ਉੱਥੇ ਮਿਲਣਗੇ, ਉਹ ਸਾਲ ਬਾਅਦ ਮਿਲਣਾ ਉਹਨਾਂ ਨੇ ਮਤਲਬ।
ਜੀ। ਹੂੰ।
ਤੇ ਪਹਿਲਾਂ ਐਵੇਂ ਅ, ਬਣੀ ਹੋਈ ਕਹਾਵਤ ਮੇਲਾ ਬੇਲੀਆਂ ਦਾ, ਯਾਰਾਂ ਬੇਲੀਆਂ ਦਾ ਹੈ ਜੀ, ਬਿਲਕੁਲ।
ਇੱਕ ਪੰਜਾਬ ਦੀ ਜਵਾਨੀ ਤੇ ਅਕਸਰ ਕਿਹਾ ਜਾਂਦਾ ਵੀ ਕੁਰਾਹੇ ਪੈ ਰਹੀ ਆ, ਜੇ ਉਹ ਕਈ ਤਰ੍ਹਾਂ ਦੀਆਂ ਗੱਲਾਂ ਕਹਿ ਰਹੀਆਂ ਨੇ, ਹਨਾ, ਪਰ ਇੱਥੇ ਮੈਂ ਵੇਖਿਆ ਨੌਜਵਾਨ ਮੁੰਡਿਆਂ ਦੇ ਵਿੱਚ ਇਹ ਨਵਾਂ ਸ਼ੌਂਕ ਜਾਗਿਆ ਘੋੜੇ ਰੱਖਣ ਦਾ, ਘੋੜੀਆਂ ਦਾ, ਜਾਨਵਰਾਂ ਨਾਲ ਬੜਾ ਪਿਆਰ ਆ। ਇਸ ਜਿਹੜੀ ਇਹ ਇੱਕ ਡਾਇਵਰਟ ਹੋਈ ਆ ਪੀੜ੍ਹੀ ਆਪਣੇ ਪੁਰਾਣੇ ਸ਼ੌਂਕ ਵੱਲ, ਕਿਵੇਂ ਵਧੀਆ ਇੱਕ ਸ਼ਗਨ ਆ?
ਬਹੁਤ ਵਧੀਆ। ਇੱਕ ਤਾਂ ਬਾਈ ਜੀ ਗੱਲ, ਇੱਕ ਤਾਂ ਹੈਗਾ ਇਹ ਸ਼ੌਕ ਇੰਨਾ ਵਧੀਆ ਹੈ, ਸਭ ਤੋਂ ਵੱਡੀ ਗੱਲ ਤਾਂ ਵੀ ਬਾਹਰ ਜਾਣ ਦਾ ਸ਼ੌਕ ਘੱਟ ਹੈ। ਜੇ ਇਸ ਕਿੱਤੇ ਨਾਲ ਜੁੜਨਗੇ ਜਵਾਕ, ਫਿਰ ਆਪਣਾ ਕੀ ਕਿੱਤਾ ਆਪਦਾ, ਖੇਤ ਹੈਗੇ ਨੇ, ਹਨਾ ਜੀ, ਤੇ ਘੋੜਿਆਂ ਜੇ ਘੋੜੇ ਪ- ਆਪਣਾ ਪਾਲਣਗੇ ਤਾਂ ਘੋੜਾ ਹੈ ਹੀ ਚੀਜ਼ ਇਹ ਜੀ, ਜਿਵੇਂ ਘੋੜੇ ਦੇ ਆਪਾਂ ਸਿਹਤ ਦਾ ਧਿਆਨ ਰੱਖਦੇ ਹਾਂ, ਆਪਦਾ ਧਿਆਨ ਰੱਖਦੇ ਆਪਾਂ ਬੱਚੇ, ਤੇ ਬਹੁਤ ਵਧੀਆ ਗੱਲ ਹੈ, ਵਧੀਆ ਸਿਹਤ ਮਿਲਦੀ ਹੈ, ਮਤਲਬ ਵਧੀਆ ਪਾਸੇ ਜਾ ਰਹੀ ਹੈ ਪੀੜ੍ਹੀ।
ਸਹੀ ਹੈ।
ਤੇ ਬਾਕੀ ਜਿਹੜਾ ਕਹਿੰਦੇ ਆ ਵੀ ਹੁਣ ਬਹੁਤ ਮਾੜੀਆਂ ਚੀਜ਼ਾਂ ਵੜ ਗਈਆਂ, ਜ਼ਹਿਰਾਂ ਵੜ ਗਈਆਂ, ਉਹ ਹੁਣ ਐਂ ਵੀ ਸੰਗਤ ਦਾ ਅਸਰ ਤਾਂ ਹੁੰਦਾ ਹੈ।
ਸਹੀ ਹੈ।
ਜੇ ਹੁਣ ਇੱਥੇ ਚਾਰ ਭਰਾ ਹੋਰ ਆਉਣਗੇ, ਚਾਰ ਜਵਾਕ ਹੋਰ ਆਉਣਗੇ ਤੇ ਵੇਖ ਕੇ ਹੋਰ ਸ਼ੌਂਕ ਮਿਲੂਗਾ ਨਾ।
ਸਹੀ ਹੈ।
ਤੇ ਵਧੀਆ ਗੱਲ ਹੈ, ਚੰਗੀ ਗੱਲ ਹੈ।
ਮੇਲੇ ਲੱਗਦੇ ਰਹਿਣੇ ਚਾਹੀਦੇ ਆ।
ਬਿਲਕੁਲ ਬਿਲਕੁਲ ਜੀ।
ਚਲੋ ਬਾਈ ਜੀ, ਕਦੇ ਤੁਹਾਡਾ ਅਸੀਂ ਸਪੈਸ਼ਲੀ ਸਮਾਂ ਲਵਾਂਗੇ, ਖੁੱਲੀਆਂ ਗੱਲਾਂ ਉਹੀ ਪੁਰਾਣੀਆਂ ਤਲਵੰਡੀ ਸਾਬੋ ਨਾਲ ਜੁੜੀਆਂ ਹੋਈਆਂ ਤੇ ਤੁਹਾਡੇ ਗਾਇਕੀ ਸਫ਼ਰ ਨਾਲ, ਉਹ ਕਦੇ ਫਿਰ ਆਪਾਂ ਸਾਂਝੀਆਂ ਕਰਾਂਗੇ। ਬਹੁਤ ਸ਼ੁਕਰੀਆ।
ਜਦੋਂ ਮਰਜ਼ੀ ਬਾਈ, ਜਦੋਂ ਮਰਜ਼ੀ, ਜਿਉਂਦੇ ਵਸਦੇ ਰਹੋ, ਤੁਹਾਡੀ ਸਾਰੀ ਟੀਮ ਬਾਈ ਜਿਉਂਦੇ ਵਸਦੇ ਰਹੋ। Thank you.
Hardev ਮਾਹੀ ਨੰਗਲ ਬਾਈ ਜੀ ਆਏ ਹੋਏ ਨੇ, ਮੇਲੇ ਦਾ ਆਨੰਦ ਮਾਣ ਰਹੇ ਆ। ਜਿੱਥੇ ਗਾਇਕੀ ਦਾ ਸ਼ੌਂਕ ਆ, ਉੱਥੇ ਘੋੜੇ ਘੋੜੀਆਂ ਦਾ ਵੀ ਸ਼ੌਂਕ ਆ ਤੇ ਮੇਲਿਆਂ ਦੇ ਵਿੱਚ ਇਦਾਂ ਹੀ ਮੇਲੀਆਂ ਦੇ ਨਾਲ ਮੇਲ ਹੁੰਦੇ ਆ। ਸੋ ਜੁੜੇ ਰਹੋ On Point ਦੇ ਨਾਲ, ਮੈਂ ਹਰਜਿੰਦਰ ਸਿੱਧੂ।
ਸਤਿ ਸ਼੍ਰੀ ਅਕਾਲ।